ਪ੍ਰਧਾਨ ਜੀ, ਕੀ ਪ੍ਰੋਗਰਾਮ ਹੈ?
ਅੱਜ ਮਹੀਨਾਵਾਰ ਮੀਟਿੰਗ ਹੋਈ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਕਾਫੀ ਵੱਡੀ ਗਿਣਤੀ ਦੇ ਵਿੱਚ ਨੁਮਾਇੰਦੇ ਸ਼ਾਮਲ ਹੋਏ ਆ। ਕਈ ਜਿਹੜੇ ਅਹਿਮ ਮੁੱਦੇ ਆ, ਉਹਨਾਂ ਨੂੰ ਲੈ ਕੇ ਅਸੀਂ ਚਰਚਾ ਕੀਤੀ ਆ। ਇੱਕ ਤਾਂ ਮੁੱਦਾ ਜਿਹੜਾ ਮੋਦੀ ਸਰਕਾਰ ਨੇ 1 ਮਈ ਤੋਂ ਭਾਖੜਾ ਡੈਮ ਬੋਰਡ ਦੇ ਵਿੱਚ ਇਹ ਫੈਸਲਾ ਕਰਕੇ ਕਿ ਪਾਣੀ ਹਰਿਆਣੇ ਨੂੰ ਦਿਓ, ਇਹਦਾ ਅਸੀਂ ਵਿਰੋਧ ਕਰਦੇ ਹਾਂ। ਨਾਲ ਅਸੀਂ ਕਹਿੰਦੇ ਹਾਂ ਕਿ ਨਵੇਂ ਸਿਰੇ ਤੋਂ ਪਾਣੀ ਦਾ ਸਰਵਾ ਹੋਵੇ। ਨਵੇਂ ਸਿਰੇ ਤੇ ਸਰਵੇ ਮੁਤਾਬਕ ਜੇ ਪੰਜਾਬ ਕੋਲੇ ਪਾਣੀ ਵਾਧੂ ਹੋਇਆ ਤਾਂ ਲਾਜ਼ਮੀ ਹਰਿਆਣਾ ਨੂੰ ਦੇਵਾਂਗੇ। ਅੱਜ ਦੀਆਂ ਹਾਲਤਾਂ ਦੇ ਬਿਲਕੁਲ ਸਾਡੇ ਕੋਲੇ ਕੋਈ ਪਾਣੀ ਨਹੀਂ ਹੈ ਹਰਿਆਣੇ ਨੂੰ ਦੇਣ ਵਾਸਤੇ। ਪਹਿਲਾਂ ਹੀ ਹਰਿਆਣੇ ਨੂੰ ਜਿਹੜਾ ਪਾਣੀ ਹੈ, ਉਹ ਵਾਧੂ ਜਾ ਰਿਹਾ। ਦੂਸਰੀ ਚਰਚਾ ਅਸੀਂ ਕੀਤੀ ਹੈ ਕਿ ਜਿਹੜੀ ਪਹਿਲਗਾਮ ਵਾਲੀ ਘਟਨਾ, ਜਿਹੜੇ 27 28 ਸੈਲਾਨੀ ਬੇਕਸੂਰ ਲੋਕ ਉੱਥੇ ਮਾਰੇ ਗਏ ਆ, ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ ਆ, ਨਾਲ ਉਸ ਘਟਨਾ ਦੀ ਪੁਰਜ਼ੋਰ ਨਿਖੇਧੀ ਕੀਤੀ ਹੈ ਔਰ ਅਸੀਂ ਮੰਗ ਵੀ ਕਰਦੇ ਹਾਂ ਕਿ ਉਹ ਜਿਹੜੇ ਬੇਦੋਸ਼ ਲੋਕਾਂ ਨੂੰ, ਬੇਕਸੂਰ ਲੋਕਾਂ ਨੂੰ ਜਿਨ੍ਹਾਂ ਨੇ ਮਾਰਿਆ, ਉਹਨਾਂ ਨੂੰ ਮਿਸਾਲੀ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਦੇਣੀਆਂ ਚਾਹੀਦੀਆਂ। ਸਰਕਾਰ ਨੂੰ ਹਰ ਹੀਲਾ ਵਰਤਣਾ ਚਾਹੀਦਾ। ਤੇ ਨਾਲ ਅਸੀਂ ਇਹ ਵੀ ਕਹਿਣਾ ਚਾਹਾਂਗੇ ਕਿ ਮੋਦੀ ਦੀਆਂ ਖੁਫੀਆ ਸੁਰੱਖਿਆ ਏਜੰਸੀਆਂ, ਮੋਦੀ ਦੀਆਂ ਫੋਰਸਾਂ ਜੋ ਕਸ਼ਮੀਰ ਦੇ ਵਿੱਚ ਲਾਈਆਂ ਹੋਈਆਂ, ਉਹ ਕਿੱਥੇ ਸੀ ਉਸ ਟਾਈਮ ਤੇ, ਜਿੱਥੇ ਸਰੇਆਮ ਗੋਲੀਆਂ ਮਾਰ ਕੇ ਇਹ ਤਾਣਵਾਂ ਨਾਚ ਮੌਤ ਦਾ ਨਚਾਇਆ ਜਾ ਰਿਹਾ ਸੀ? ਇਸ ਘਟਨਾ ਨਾਲ ਜੋੜ ਕੇ ਇਹ ਮੰਦਭਾਗੀ ਘਟਨਾ, ਇਹਦੀ ਨਿਖੇਧੀ ਕਰਦੇ ਹਾਂ, ਨਹੀਂ ਹੋਣੀਆਂ ਚਾਹੀਦੀਆਂ ਅਜਿਹੀਆਂ ਘਟਨਾਵਾਂ, ਸਰਕਾਰਾਂ ਨੂੰ ਕੰਟਰੋਲ ਕਰਨਾ ਚਾਹੀਦਾ। ਪਰ ਇੱਕ ਘਟਨਾ ਨਾਲ ਜੋੜ ਕੇ ਦੋਨਾਂ ਦੇਸ਼ਾਂ ਦਾ ਜਿਹੜਾ ਜੰਗ ਵਾਲਾ ਮਾਹੌਲ ਤਿਆਰ ਕੀਤਾ ਜਾ ਰਿਹਾ, ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਇਹ ਗੱਲ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ ਕਿ ਇੱਕ ਘਟਨਾ ਨੂੰ ਆਧਾਰ ਬਣਾ ਕੇ ਇਹ ਜਿਹੜੀ ਭਰਾ ਮਾਰ ਜੰਗ ਵਿੱਢਣ ਦੀਆਂ ਤਿਆਰੀਆਂ ਕਰ ਰਹੇ ਨੇ, ਉਹਦੇ ਦੋਨੇ ਹੀ ਜ਼ਿੰਮੇਵਾਰ ਨੇ। ਮੋਦੀ ਸਰਕਾਰ ਵੀ ਜ਼ਿੰਮੇਵਾਰ ਹੈ ਤੇ ਪਾਕਿਸਤਾਨ ਦੀ ਸਰਕਾਰ ਵੀ ਜ਼ਿੰਮੇਵਾਰ ਹੈ, ਜਿਹੜੇ ਇੱਕ ਦੂਜੇ ਤੋਂ ਵੱਧ ਵੱਧ ਕੇ ਬਿਆਨ ਦਿੰਦੇ ਆ। ਪਾਕਿਸਤਾਨ ਦੇ ਨੁਮਾਇੰਦੇ ਇਹ ਕਹਿ ਰਹੇ ਨੇ ਕਿ ਜਿਹੜੇ ਪਰਮਾਣੂ ਬੰਬ ਹੈ, ਅਸੀਂ ਬਣਾਏ ਹੀ ਹਿੰਦੁਸਤਾਨ ਦੀ ਖਾਤਰ ਹੈ। ਇਹ ਕਿੱਡਾ ਗੈਰ ਜ਼ਿੰਮੇਵਾਰਾਨਾ ਬਿਆਨ ਆ।
ਇਹ ਨਿਖੇਧੀ ਯੋਗ ਬਿਆਨ ਆ। ਤੇ ਜੇ ਮੋਦੀ ਵੀ ਇਸ ਦੀ ਗੱਲ ਕਰਦਾ ਕਿ ਪਾਕਿਸਤਾਨ ਨੂੰ ਸਬਕ ਸਿਖਾ ਦਿਆਂਗੇ, ਇਹ ਬਿਆਨਾਂ ਰਾਹੀਂ ਮਤਲਬ ਜਿਹੜਾ ਜੰਗ ਦਾ ਮਾਹੌਲ ਸਿਰਜਣਾ, ਇਹ ਠੀਕ ਨਹੀਂ ਹੈ। ਲੋਕਾਂ ਨੂੰ ਇਹ ਤੋਂ ਸੁਚੇਤ ਰਹਿਣਾ ਚਾਹੀਦਾ। ਧਰਮ ਦੇ ਨਾਂ ਤੇ ਜਿਹੜੀ ਭਰਾ ਮਾਰ ਜੰਗ ਕਰਾਉਣੀ ਹੈ, ਇਹ ਵੀ ਗਲਤ ਆ। ਜੇ ਕਸ਼ਮੀਰੀ ਲੋਕਾਂ ਨਾਲ ਧੱਕਾ ਹੁੰਦਾ ਤਾਂ ਉਹ ਧੱਕੇ ਦਾ ਵੀ ਵਿਰੋਧ ਕਰਨਾ ਚਾਹੀਦਾ। ਕਸ਼ਮੀਰੀ ਲੋਕਾਂ ਨੂੰ ਆਪਣੇ ਆਜ਼ਾਦੀ ਜਿਉਣ ਦਾ ਹੱਕ ਵੀ ਹੋਣਾ ਚਾਹੀਦਾ। ਇਹ 'ਤੇ ਵੀ ਅਸੀਂ ਚਰਚਾ ਕੀਤੀ ਹੈ। ਇਹ ਤੋਂ ਬਿਨਾਂ ਕਈ ਮੁੱਦੇ ਹੋਰ ਹੈ ਜਿਨ੍ਹਾਂ 'ਤੇ ਅਸੀਂ ਚਰਚਾ ਕੀਤੀ ਹੈ, ਉਹ ਅਗਲੇ ਬੁਲਾਰੇ ਉੱਤੇ ਗੱਲ ਕਰਾਂਗੇ।